ਅੱਜ ਅਸੀਂ ਇੱਥੇ ਪੰਜਾਬ ਕੱਲ 500 ਹੋਏਗਾ ਪਰਸੋ 5000 ਹੋਏਗਾ ਸਾਰਾ ਟਰਾਂਸਪੋਰਟਰ ਦੁਖੀ ਹੈ ਜੇ ਨਹੀਂ ਕਿ ਅਸੀਂ ਟਿਪਰਾਂ ਵਾਲੇ ਸਾਰੇ ਦੁਖੀ ਹੈ ਬਾਜੀ ਜਿਹੜਾ ਦੂਜਾ ਮੈਂ ਕੋਈ ਹੈ ਕੀ ਜਿਹੜਾ ਸੀ ਇਹ ਸ਼ਰਨਜੀਤ ਸਿੰਘ ਮੱਕੜ ਜਲੰਧਰ ਤੋਂ ਇਹ ਅਸੀਂ ਸਾਰੇ ਅੱਜ ਇੱਥੇ ਮੀਟਿੰਗ ਕੀਤੀ ਹੈ ਸਾਰੇ ਪੰਜਾਬ ਤੋਂ ਟਿਪਰ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਨੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਐਮ ਜਿਹੜਾ ਫਾਰਮ ਹੈ ਮਾਈਨਿੰਗ ਦਾ ਇਹ ਸਿਰਫ ਕ੍ਰੈਸ਼ਰ ਵਾਲੇ ਕੋਲ ਆ ਜਾਏ ਜਿਹੜੀ GST ਪਾਲਸੀ ਹੈ 1 ਬਿਲ 1 ਟੈਕਸ ਉਹਦੇ ਤੇ ਅਸੀਂ GST ਦਾ ਬਿੱਲ ਪੂਰਾ ਲੈ ਕੇ ਆਵਾਂਗੇ ਤੇ ਸਾਡੇ ਕੋਲ GST ਦਾ ਬਿੱਲ ਦੇਖ ਕੇ ਸਾਨੂੰ ਰਹਾਦ ਦਿੱਤੀ ਜਾਏ ਕਿ ਸਾਡੇ ਕੋਲ ਜਿਹੜਾ 2 ਲੱਖ ਦਾ ਜੁਰਮਾਨਾ ਹੈ ਮਾਈਨਿੰਗ ਦਾ ਉਹ ਸਾਡੇ ਕੋਲ ਨਾ ਲਿਆ ਜਾਏ ਕਿਉਂਕਿ ਮਾਈਨਿੰਗ ਅਸੀਂ ਕੱਚਾ ਮਾਲ ਅਸੀਂ ਨਹੀਂ ਖੱਡਾਂ ਤੋਂ ਲੈ ਕੇ ਆਏ ਅਸੀਂ ਤੇ ਇੱਕ ਫੈਕਟਰੀ ਤੋਂ ਬਣਿਆ ਹੋਇਆ ਤਿਆਰ ਕੀਤਾ ਮਾਲ ਲੈ ਕੇ ਆਏ ਆ ਉਹ ਸਾਡੇ ਕੋਲ GST ਦਾ ਬਿੱਲ ਜਿਹੜਾ ਉਹ ਵੈਲਿਡ ਸਾਡੇ ਰੱਖਿਆ ਜਾਏ ਸਾਡੇ ਕੋਲ ਫਾਰਮ ਨਾਂ ਦੀ ਤਾਂ ਕੋਈ ਚੀਜ਼ ਨਹੀਂ ਅਸੀਂ ਨਾ ਸਾਨੂੰ ਕੋਈ ਕਨੈਕਸ਼ਨ ਨਾਲ ਫਾਰਮ ਦਿੰਦਾ ਅਸੀਂ ਤੇ ਫੈਕਟਰੀ ਤੋਂ ਜਿੱਦਾਂ ਹੁਣ ਸਰਿਆ ਹੈ ਜਾਂ ਸੀਮੈਂਟ ਆ ਉਹਦਾ ਸਾਰੀਏ ਸਟੇਟਾਂ ਚ ਜਾਂਦਾ ਉਹਦਾ GST ਬਿੱਲ ਹੁੰਦਾ ਵੀ ਕੋਈ ਉਹਨਾਂ ਕੋ ਐਮ ਫਾਰਮ ਤੇ ਹੁੰਦਾ ਨਹੀਂ ਉਹ ਜਿੱਥੇ ਮਰਜੀ ਸਰਿਆ ਵਿਕਦਾ ਸੀਮੈਂਟ ਵਿਕਦਾ ਉਹਨਾਂ ਕੋ ਕੋਈ ਐਮ ਫਾਰਮ ਨਹੀਂ ਹੁੰਦਾ ਸਾਡੀ ਇਹੋ ਹੀ ਮੰਗ ਹੈ ਕਿ ਸਾਡੇ ਕੋਲੋਂ ਜਿਹੜਾ 2-2 ਲੱਖ ਰੁਪਏ ਦੇ ਚਲਾਨ ਘਟ ਰਹੇ ਨੇ ਉਹ ਬੰਦ ਕੀਤੇ ਜਾਣ ਤੇ ਸਾਨੂੰ ਇਸ ਚੀਜ਼ ਦੀ ਰਾਹਤ ਦਿੱਤੀ ਜਾਏ ਸਰ ਇਸ ਸੰਬੰਧੀ ਤੁਹਾਡੇ ਕਿਸੇ ਸਰਕਾਰੀ ਅਧਿਕਾਰੀ ਜਾਂ ਕਿਸੇ ਮੰਤਰੀ ਸਾਹਿਬ ਨਾਲ ਕਿ ਮੀਟਿੰਗ ਮੀਟਿੰਗ ਅਸੀਂ ਜਿਹੜੀ ਇਹ ਮੀਟਿੰਗ ਅਸੀਂ ਅੱਜ ਆਪਚ ਆਪਣੀ ਜਿਹੜੀ ਯੂਨੀਅਨ ਨੇ ਕੀਤੀ ਪੂਰੇ ਪੰਜਾਬ ਟਰੇਡਰ ਟਿਪਰ ਐਸੋਸੀਏਸ਼ਨ ਨੇ ਮੀਟਿੰਗ ਕੀਤੀ ਹੈ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਰਕਾਰ ਦੇ ਤੱਕ ਮਜਾਣੀ ਚਾਹੁੰਦੇ ਆ ਕਿ ਸਾਨੂੰ ਜਿਹੜੀ ਇਹ 2 ਲੱਖ ਦੇ ਚਲਾਨਾਂ ਤੋਂ ਰਾਹਤ ਦਿੱਤੀ ਜਾਏ ਤੇ ਅਸੀਂ ਤੁਹਾਡੇ ਰਾਹੀਂ ਇਹ ਗੱਲ ਸਰਕਾਰ ਤੱਕ ਪਹੁੰਚਾਣੀ ਚਾਹੁੰਦੇ ਆਂ ਉਸ ਤੋਂ ਬਾਅਦ ਜੇ ਸਾਡੀ ਗੱਲ ਮੰਨੀ ਜਾਊਗੀ ਠੀਕ ਹੈ ਨਹੀਂ ਤਾਂ ਅਸੀਂ ਪੂਰੇ ਪੰਜਾਬ ਟਿਪਰ ਐਸੋਸੀਏਸ਼ਨ ਐ ਉਹ ਜਿਹੜੀ ਅੱਜ ਤੋਂ 5-10 ਦਿਨ ਬਾਅਦ ਅਸੀਂ ਟਿਪਰ ਖੜੇ ਕਰ ਦੇਾਂਗੇ ਔਰ ਅਸੀਂ ਰੋਡ ਜਾਮ ਬਿਲਕੁਲ ਮੁਕੰਮਲ ਤੌਰ ਤੇ ਅਸੀਂ ਬੰਦ ਕਰਾਂਗਾ ਮੇਰਾ ਹਰਵਿੰਦਰਪਾਲ ਸਿੰਘ ਆ ਜੀ ਮੈਂ ਜਲੰਧਰ ਤੋਂ ਆਇਆ ਆ ਆਪਣੇ ਇਹ ਟ੍ਰਾਂਸਪੋਰਟ ਆ ਇਹ ਮਤਲਬ ਇਹ ਅੱਜ ਸਾਰੇ ਆਲ ਪੰਜਾਬ ਟਿਪਰ ਯੂਨੀਅਨ ਦੀ ਮੀਟਿੰਗ ਇਸ ਮੁੱਦੇ ਤੇ ਹੋਈ ਗਿਆ ਦੇਖੋ ਸਰਕਾਰ ਬਣੀ ਨਿਤ ਹੋ ਗਿਆ 3 ਸਾਲ 3 ਸਾਲ ਦਾ ਦਾ 2 ਲੱਖ ਦਾ ਕੋਈ 50 ਹਜ਼ਾਰ ਦਾ ਕੋਈ ਮਾਈਨਿੰਗ ਦਾ ਚਲਾਨ ਨਹੀਂ ਸੀ ਇਹ ਅੱਜ ਹੀ ਸ਼ੁਰੂ ਕਿਉਂ ਹੋਇਆ ਇਹਨਾਂ ਨੂੰ ਟਾਰਗੇਟ ਦਿੱਤੇ ਆ ਦੇਖੋ ਜੀ ਅਸੀਂ ਹੈਗੇ ਆ ਜੀਐਸਟੀ ਦੇ ਸਾਡੇ ਪਹਿਲਾਂ ਵੀ ਟਿਪਰ ਚੱਲਦੇ ਸੀ ਜੇ ਐਮ ਫਾਰਮ ਐਕਸ ਫਾਰਮ ਜ਼ਰੂਰੀ ਆ ਤਾਂ ਉਹ ਕ੍ਰੈਸ਼ਰ ਵਾਲੇ ਤੇ ਪਵੰਦ ਲਾਈ ਜਾਵੇ ਨਾ ਵੀ ਕ੍ਰੈਸ਼ਰ ਵਾਲਾ ਜਿੱਥੋਂ ਮਾਲ ਖਰੀਦਦਾ ਆਪਣਾ ਸਟਾਕ ਪੂਰਾ ਕਰੇ ਤਾਂ ਆਪਣਾ ਸਿਸਟਮ ਅੱਗੇ ਦੇਵੇ ਉਥੋਂ ਸਾਨੂੰ ਜੀਐਸਟੀ ਦੇ ਬਿੱਲ ਕ੍ਰੈਸ਼ਰ ਤੋਂ ਗੱਡੀ ਆਪਣੇ ਮੰਨ ਲਓ ਜਲੰਧਰ ਤੱਕ ਆ ਜਾਂਦੀ ਹੈ ਲੁਧਿਆਣੇ ਫੜ ਹੋ ਜਾਂਦੀ ਹੈ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਸਾਡੇ ਬਿੱਲ ਦੇ ਵਿੱਚ ਜੀਐਸਟੀ ਦਾ ਕੋਈ ਵਾਧ ਘਾਟ ਜੇ ਹੁਣ ਅੱਜ ਤੱਕ ਮਤਲਬ ਜੀਐਸਟੀ ਦੇ ਜਿਹੜੇ ਵੀ ਜੇ ਨਾਕੇ ਲੱਗਦੇ ਸੀ ਤਾਂ ਸਿਰਫ ਪਰਚੂਨ ਵਾਲੀਆਂ ਗੱਡੀਆਂ ਮਹਿੰਗੇ ਮਾਲ ਦੇ ਜੀਐਸਟੀ ਦੀ ਪੁਛੇ ਗੇਚ ਹੁੰਦੀ ਸੀ 1 10 15000 ਦੇ ਮਾਲ ਦੇ ਉੱਤੇ 7 800 ਰੁਪਏ ਦੀ ਜੀਐਸਟੀ ਜੀਐਸਟੀ ਡਿਪਾਰਟਮੈਂਟ ਨੇ ਅੱਜ ਤੱਕ ਸਾਡਾ ਕਦੀ ਟਿਪਰ ਨਹੀਂ ਸੀ ਰੋਕਿਆ ਸੋ ਸੁਭਜ ਆਮਾਦੀ ਪਾਰਟੀ ਸਰਕਾਰ ਨੂੰ ਕਿਹਾ ਵੀ ਕਿਸੇ ਵੀ ਵਰਗ ਨਾਲ ਧੱਕਾ ਨਹੀਂ ਹੋਵੇ ਦੇਖੋ ਜੀ ਵਾ ਸਾਡੇ ਨਾਲ ਤਾਂ ਪੂਰਾ ਧੱਕਾ ਹੀ ਹੋ ਰਿਹਾ ਹੈ ਅਸੀਂ ਤੇ ਸਾਨੂੰ ਤੇ ਦੱਸੋ ਸਰਕਾਰ ਨੇ ਕੀ ਸਾਨੂੰ ਤੇ ਕਹਿ ਦਿੰਦੇ ਜੀ ਟਿਪਰ ਮਾਫੀ ਹੈ ਸਾਨੂੰ ਇਹ ਦੱਸੋ ਵੀ ਰੋਜ਼ਗਾਰ ਵਾਸਤੇ ਸੀ ਟਿਪਰ ਲਏ ਆ 55 56 70 70 60 60 ਲੱਖ ਦੀਆਂ ਮਤਲਬ ਗੱਡੀਆਂ ਜਾਂ ਘੋੜੇ ਸਾਡੇ ਆਉਣ ਡੇ ਆ ਅਸੀਂ ਸਰਕਾਰ ਨੂੰ ਕਿੰਨਾ ਟੈਕਸ ਦਿੰਨੇ ਆ ਕਿੰਨਾ ਅਸੀਂ ਮਤਲਬ ਮੰਨ ਲਓ ਚਾਹੇ ਉਹ ਸਾਡਾ ਰੋਡ ਟੈਕਸ ਹੋਵੇ ਚਾਹੇ ਇੰਸ਼ੋਰਸ ਹੋਵੇ ਚਾਹੇ ਅਸੀਂ ਆ ਵਿਆਜ ਭਰਦੇ ਆ ਸਰਕਾਰ ਨੂੰ ਠੀਕ ਆ ਟੋਲ ਟੈਕਸ ਅਸੀਂ ਦਿੰਨੇ ਆ ਮਤਲਬ ਇੱਕ ਥਾਂ ਤੋਂ ਮਾਲ ਲੈ ਕੇ ਦੂਜੀ ਥਾਂ ਜਾਣਾ ਸਾਡਾ ਸਿਰੋ ਇੱਕੋ ਮਕਸਦ ਹੁੰਦਾ ਜੇ ਅਸੀਂ 20000 ਦਾ ਮਾਲ ਲਿਆ 10000 ਕਰਾਇਆ ਪਾ ਕੇ 30000 ਦੀ ਗੱਡੀ ਜੇ ਸਾਨੂੰ 5-6000 ਰੁਪਏ ਬਚੇ ਤਾਂ ਜਿਹਦੇ ਵਿੱਚ ਅਸੀਂ ਆਪਣੇ ਵੀ ਬੱਚੇ ਪਾਲਦੇ ਆ ਅਸੀਂ ਸਰਕਾਰ ਨੂੰ ਟੈਕਸ ਵੀ ਦਿੰਨੇ ਆ ਪਰ ਸਾਨੂੰ ਹੁਣ 2-2 ਲੱਖ ਦੇ ਚਲਾਣਾ ਸਾਡੇ ਕੋ ਤੇ ਭਰ ਨਹੀਂ ਹੋਣੇ ਮੰਗ ਕੀ ਕਰਦੇ ਮੰਗ ਇਹ ਕਰਦੇ ਆ ਜੀ ਹੁਣ ਅਸੀਂ ਸਾਰੇ ਅੱਜ ਸਾਡੀ ਇੱਥੇ ਮੀਟਿੰਗ ਹੋਈ ਆ ਜੇ ਸਾਡੀ ਤੁਹਾਡੇ ਮਦਮ ਤਰਾਈ ਅਸੀਂ ਕਹਿੰਦੇ ਆ ਸਰਕਾਰ ਨੂੰ ਸਾਡੀ ਸੁਣੀ ਜਾਵੇ ਨਹੀਂ ਆ ਤੇ ਆਉਣ ਵਾਲੇ ਟਾਈਮ ਤੇ ਅਸੀਂ ਆਪਣੀਆਂ ਗੱਡੀਆਂ ਜਿਹੜੀਆਂ ਆਪੋ ਆਪਣੀ ਜਗ੍ਹਾ ਖੜੀਆਂ ਕਰ ਦੇਣੀਆਂ ਕਿਉਂ ਸਾਡੇ ਕੋ ਕੰਪੈਸਟੀ ਹੈ ਨਹੀਂ ਚਲਾਉਣ ਦੀ ਸਰਕਾਰ ਬਿਸ਼ੱਕ ਦੀ ਸਾਡੀਆਂ ਚਾਬੀਆਂ ਲੈ ਕੇ ਗੱਡੀਆਂ ਚਲਾ ਲੇ ਸਾਡੀਆਂ ਕਿਸ਼ਤਾਂ ਭਰ ਦੇ ਤੇ ਸਾਡੇ ਨਿਆਣਿਆਂ ਦੇ ਖਾਣ ਵਾਸਤੇ ਸਾਨੂੰ ਜੋਬ ਬਣਦਾ ਸਾਡਾ ਦੇ ਦੇ ਮੇਰਾ ਨਾਮ ਮੁਹੰਮਦ ਇਲੀਆਸ ਪ੍ਰਧਾਨ ਲੁਧਿਆਣਾ ਟਿਪਰੇ ਐਸੋਸੀਏਸ਼ਨ ਜੀ ਮਤਲਬ ਸੀ ਇਹ ਮਤਲਬ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਕਿ ਮਤਲਬ ਜਿਹੜੇ ਸਾਡੇ ਟਿਪਰਾਂ ਵਾਲਿਆਂ ਦੀਆਂ ਪ੍ਰੋਬਲਮਾਂ ਆ ਨੇ ਮਤਲਬ ਉਹਨਾਂ ਦਾ ਹੱਲ ਕੀਤਾ ਜਾਵੇ ਜਿਹੜੀ ਵੀ ਮਤਲਬ ਸਾਡੀ ਮੰਗ ਜਾਇਜ਼ ਆ ਜਿਹੜੇ 2-2 ਲੱਖ ਰੁਪਏ ਦੀ ਮਤਲਬ ਚਲਾਨ ਹੋ ਰਿਹਾ ਉਹ ਬਿਲਕੁਲ ਧੱਕਾ ਵਾ ਉਹ ਮਤਲਬ ਤਤਕਾਲ ਬੰਦ ਕੀਤੇ ਜਾਣ ਤੇ ਮਾਨ ਸਰਕਾਰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਇਸ ਪਾਸੇ ਧਿਆਨ ਦੇ ਕੇ ਸਾਡੀ ਸਮੱਸਿਆ ਦਾ ਹੱਲ ਕਰੇ ਸਰ ਮਾਨ ਸਰਕਾਰ ਜਦੋਂ ਆਈ ਸੀ ਹੋ ਗਿਆ ਕਿਸੇ ਵਰਗਾ ਧੱਕਾ ਨਹੀਂ ਹੋਊਗਾ ਤੁਸੀਂ ਵੀ ਆਪ ਉਹਾਰੇ ਲੋਕਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ ਫਿਰ ਆ ਵੀ ਆ ਵੀ ਜਾਣੋ ਅਸੀਂ ਖੁਦ ਮਤਲਬ ਵੋਟਾਂ ਪਾ ਕੇ ਔਰ ਲੋਕਾਂ ਤੋਂ ਵੋਟਾਂ ਪਵਾ ਕੇ ਮਤਲਬ ਸਰਕਾਰ ਬਣਾਈ ਆ ਕਿਉਂਕਿ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਮਤਲਬ ਹਰ ਬੰਦਾ ਖੁਸ਼ਹਾਲ ਹੋਊਗਾ ਔਰ ਰੋਜ਼ਗਾਰ ਦਵਾਂਗੇ ਅਸੀਂ ਔਰ ਜਿਹੜੇ ਬਾਹਰ ਗਏ ਹੋਏ ਨੇ ਮਤਲਬ ਬਾਹਰੋਂ ਵਾਪਸ ਆਣਗੇ ਔਰ ਗੋਰੇ ਆ ਕੇ ਇੱਥੇ ਮਤਲਬ ਨੌਕਰੀਆਂ ਕਰਨਗੇ ਪਰ ਮਾਨ ਸਾਹਿਬ ਆ ਦੇਖੋ ਮੈਂ ਤੁਹਾਨੂੰ ਜੋ ਮਤਲਬ ਸਾਡਾ ਜਿਹੜਾ ਰੋਜ਼ਗਾਰ ਆ ਉਹ ਵੀ ਬੰਦ ਹੋ ਚੁੱਕਿਆ ਵਾ ਅਸੀਂ ਬੇਰੋਜ਼ਗਾਰ ਹੋ ਗਏ ਆ ਤੇ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਸਾਡੀਆਂ ਗੱਡੀਆਂ ਚੱਲਦੀਆਂ ਕਿੱਥੇ ਜਾਣਾ ਅਗਰ ਸਰਕਾਰ ਨਹੀਂ ਸਾਡਾ ਸਾਥ ਦਿੰਦੀ ਨਹੀਂ ਹੱਲ ਕਰਦੀ ਤਾਂ ਅਸੀਂ ਮਤ ਗੱਡੀਆਂ ਖੜੀਆਂ ਕਰਾਂਗੇ ਕੰਮਾਂ ਤੋਂ ਦੂਰ ਤੇ ਕੰਮ ਬੰਦ ਹਾਂਜੀ ਪੂਰੇ ਪੰਜਾਬ ਚ ਚੱਕਾ ਜਾਮ ਕਰਾਂਗੇ ਅਸੀਂ ਜਿਹੜੀਆਂ ਚਾਬੀਆਂ ਨੇ ਚਾਹੇ ਮਾਨ ਸਰਕਾਰ ਨੂੰ ਅਸੀਂ ਦਈਏ ਚਾਹੇ ਡੀਸੀ ਸਾਹਿਬਾਨ ਨੇ ਮਤ ਉਹਨਾਂ ਨੂੰ ਜਮ੍ਹਾਂ ਕਰਾਈਏ ਔਰ ਸਾਨੂੰ 10 ਦਿਨ ਡੀਸੀ ਸਾਹਿਬਾ ਅਸੀਂ ਗੱਡੀਆਂ ਕਿੱਥੇ ਖੜੀਆਂ ਕਰੀਏ ਜਿਹੜੇ ਤੁਹਾਡਾ ਜੀ ਕੰਮ ਕਰਨ ਲੋਕੀ ਜਿਹੜਾ ਖਚਲ ਖਵਾ ਰਹੇ ਨੇ ਜਿਹੜੇ 2-4% ਚਾਹੇ 10% ਕੰਮ ਕਰਨਗੇ ਅਸੀਂ ਉਹਨਾਂ ਦੀਆਂ ਗੱਡੀਆਂ ਗੁਰਦੁਆਰਾ ਸਾਹਿਬ ਖਾਲੀ ਕਰ